ਸਫਰੇ ਸ਼ਹਾਦਤ ਦਾ ਉਹ ਕਹਿਰ ਭਰਿਆ ਦਿਨ 27 ਦਸੰਬਰ, ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਸਸਕਾਰ ਕੀਤਾ ਗਿਆ। ਨੀਹਾਂ 'ਚ ਚਿਣਨ ਤੋਂ ਬਾਅਦ ਜਦੋਂ ਕੰਧ ਗਿਰ ਗਈ, ਸਾਹ ਚੱਲ ਰਹੇ ਸੀਗੇ, ਤਾਂ ਜ਼ਬਾਹ ਕਰ ਦਿੱਤਾ ਗਿਆ ਸੀਗਾ ਜਲਾਦਾਂ ਵੱਲੋਂ। ਉਸ ਤੋਂ ਪਹਿਲਾਂ ਭਾਰੀ ਤਸ਼ੱਦਦ ਦਿੱਤੇ ਗਏ ਸੀਗੇ, ਜਿਸ ਤਰ੍ਹਾਂ ਪਹਿਲਾਂ ਦੱਸ ਚੁੱਕੇ ਹਾਂ। ਤੇ ਜ਼ਮੀਨ ਸਸਕਾਰ ਲਈ ਦੇਣ ਤੋਂ ਵੀ ਸੂਬੇ ਨੇ ਇਨਕਾਰ ਕਰਤਾ ਸੀ। ਤਾਂ ਚੌਧਰੀ ਅਤਾ ਖਾਨ ਅੱਤੇ ਵਾਲੀ ਪਿੰਡ ਦਾ, ਉਹ ਤੋਂ ਜ਼ਮੀਨ ਲੈਣ ਦੇ ਲਈ ਵੀ, ਕੁਝ ਗਜ ਜ਼ਮੀਨ ਲੈਣ ਦੇ ਲਈ ਦੀਵਾਨ ਟੋਡਰਮੱਲ ਨੇ ਸੂਬੇਦਾਰ ਵਜੀਦ ਖਾਨ ਨੂੰ ਕਿਹਾ ਕਿ ਅਸੀਂ ਸਸਕਾਰ ਕਰਨਾ ਹੈ, ਸਾਨੂੰ ਜ਼ਮੀਨ ਚਾਹੀਦੀ ਆ। ਵਾਰ-ਵਾਰ ਕਹਿਣ ਦੇ ਬਾਵਜੂਦ ਉਹਨੇ ਜਿੰਨੀ ਜ਼ਮੀਨ ਚਾਹੀਦੀ ਆ, ਕਹਿੰਦਾ ਖੜ੍ਹੀਆਂ ਮੋਹਰਾਂ ਲਾ ਕੇ ਲੈ ਲਓ ਸੋਨੇ ਦੀ। ਸਾਰੀ ਜਾਇਦਾਦ, ਜ਼ਿੰਦਗੀ ਭਰ ਦੀ ਕਮਾਈ ਤੇ ਹੋਰ ਸਾਰਾ ਕੁਝ ਖੜ੍ਹੀਆਂ ਮੋਹਰਾਂ ਕਰਕੇ ਉਹ ਜ਼ਮੀਨ ਖਰੀਦੀ ਗਈ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਸਸਕਾਰ ਕੀਤਾ ਗਿਆ, ਗੁਰਦੁਆਰਾ ਜੋਤੀ ਸਰੂਪ ਸਾਹਿਬ ਜਿੱਥੇ ਸੁਸ਼ੋਭਿਤ ਆ, ਜਿੱਥੇ ਅੱਜ ਲੱਖਾਂ ਸ਼ਰਧਾਲੂ ਉਹਨਾਂ ਨੂੰ ਸਜਦਾ ਕਰਨ ਦੇ ਲਈ ਪਾਲਕੀ ਸਾਹਿਬ ਦੇ ਨਾਲ ਜਾ ਰਹੇ ਨੇ। ਅੱਜ ਭਾਵੇਂ ਲੱਖਾਂ ਲੋਕ, 30-30 ਲੱਖ ਬੰਦਾ ਇਸ ਜੋੜ ਮੇਲ ਦੇ ਵਿੱਚ ਪਹੁੰਚਦਾ ਹੈ, ਪਰ ਉਸ ਸਮੇਂ ਭਾਈ ਮੋਤੀ ਮਹਿਰਾ ਜੀ ਤੇ ਦੀਵਾਨ ਟੋਡਰਮਲ ਹੀ ਸਨ। ਕੁਝ ਸਿਪਾਹੀ ਵੀ ਹੋਣਗੇ ਜਿਹੜੀ ਉਹਨਾਂ ਨੇ ਉਸ ਵਕਤ, ਜਿਵੇਂ ਅੱਜ ਕੱਲ੍ਹ ਪਿਛਲੇ ਸਮੇਂ ਦੇ ਵਿੱਚ ਜਦੋਂ ਸਿੱਖ ਨੌਜਵਾਨਾਂ ਦਾ ਸ਼ਿਕਾਰ ਖੇਲਿਆ ਜਾ ਰਿਹਾ ਸੀਗਾ ਤੇ ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਦਿੱਤੀਆਂ ਜਾ ਰਹੀਆਂ ਸੀਗੀਆਂ ਤੇ ਉਹਨਾਂ ਦਾ ਸਸਕਾਰ ਕੀਤਾ ਗਿਆ ਸੀਗਾ, ਜਿਹਨੂੰ ਬਾਅਦ 'ਚ 25-30 ਹਜ਼ਾਰ ਲਾਸ਼ਾਂ ਦਾ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਦਾ ਪੂਰਾ ਖੋਜ ਕੱਢ ਕੇ ਪੱਤਰ ਜਾਰੀ ਕੀਤਾ ਤੇ ਦੱਸਿਆ ਵੀ ਕਿਹੜੇ ਕਿਹੜੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਇੱਥੇ ਸ਼ਹੀਦ ਹੋਏ। ਹੁਣ ਲਾਸ਼ਾਂ ਵੀ ਨਹੀਂ ਦਿੱਤੀਆਂ ਗਈਆਂ, ਪਰ ਉਸ ਸਮੇਂ ਘੱਟੋ ਘੱਟ ਸੂਬੇਦਾਰ ਵਜੀਦ ਖਾਨ ਨੇ ਲੱਖ ਜ਼ੁਲਮ ਕੀਤੇ, ਪਰ ਉਹਨੇ ਲਾਸ਼ਾਂ ਜ਼ਰੂਰ ਦੇ ਦਿੱਤੀਆਂ ਸਸਕਾਰ ਕਰਨ, ਭਾਵੇਂ ਪਹਿਲਾਂ ਜੰਗਲ ਦੇ ਵਿੱਚ ਸਿੱਟੀਆਂ ਸੀ, ਜਿੱਥੇ ਕਹਿੰਦੇ ਸ਼ੇਰਾਂ ਨੇ ਰਾਖੀ ਕੀਤੀ ਆ। ਗੁਰਦੁਆਰਾ ਭਵਾਨਗੜ੍ਹ ਸਾਹਿਬ ਸੁਸ਼ੋਭਿਤ ਆ ਜਿੱਥੇ ਅੱਜ ਕੱਲ੍ਹ, ਜਿੱਥੇ ਬੁੱਢਾ ਦਲ ਦੇ ਨਿਹੰਗ ਸਿੰਘ ਸੇਵਾ ਕਰਦੇ ਆ ਉਸ ਗੁਰਦੁਆਰਾ ਸਾਹਿਬ ਦੀ। ਪਰ ਜਦੋਂ ਅਸੀਂ ਤਸ਼ੱਦਦ ਦੀ ਗੱਲ ਕਰਦੇ ਹਾਂ ਤਾਂ ਕੀ ਤਸ਼ੱਦਦ 20ਵੀਂ ਸਦੀ ਦੇ ਵਿੱਚ ਸਿੰਘਾਂ ਦੇ ਘੱਟ ਹੋਇਆ? ਉਸ ਸਮੇਂ ਲਾਸ਼ਾਂ ਤਾਂ ਦੇ ਦਿੱਤੀਆਂ, ਉੱਥੇ ਵੀ ਚਮਕੌਰ ਸਾਹਿਬ ਦੇ ਵਿੱਚ ਵੀ ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ ਦਾ ਤੇ ਵੱਡੇ ਸਾਹਿਬਜ਼ਾਦਿਆਂ ਦਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਾਂ ਨਾਲ ਬੀਬੀ ਸ਼ਰਨ ਕੌਰ, ਹਰਸ਼ਰਨ ਕੌਰ ਵੀ ਕਹਿੰਦੇ ਆ ਜਿਨ੍ਹਾਂ ਨੂੰ, ਉਹਨਾਂ ਨੇ ਰਾਤ ਦੇ ਹਨੇਰੇ ਦੇ ਵਿੱਚ ਲੱਕੜਾਂ ਇਕੱਠੀਆਂ ਕਰਕੇ ਆਪਣੀ ਜਾਨ ਤੇ ਖੇਲ ਕੇ ਸਸਕਾਰ ਕੀਤਾ ਸੀਗਾ ਤੇ ਆਪਣੀ ਆਹੂਤੀ ਦਿੱਤੀ ਸੀਗੀ। ਪਰ ਮੌਜੂਦਾ ਦੌਰ ਦੇ ਵਿੱਚ ਜਿੱਥੇ ਹਰ ਪਾਰਟੀ ਸਾਹਿਬਜ਼ਾਦਿਆਂ ਨੂੰ ਸਜਦਾ ਕਰਦੀ ਆ, ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਦੀ ਆ ਤੇ ਸ਼ਤਾਬਦੀਆਂ ਮਨਾਉਂਦੀ ਆ ਗੁਰੂ ਨਾਨਕ ਪਾਤਸ਼ਾਹ ਦੀਆਂ, ਕੀ ਉਹਨਾਂ ਲੋਕਾਂ ਦੇ ਰਾਜ ਸਮੇਂ ਮਨੁੱਖੀ ਅਧਿਕਾਰਾਂ ਦਾ ਘਾਣ ਹੋਣੋਂ ਹਟ ਗਿਆ ਜਾਂ ਹੁਣ ਹਟ ਗਿਆ? ਨਹੀਂ ਹਟਿਆ, ਬਲਕਿ ਪਹਿਲਾਂ ਨਾਲੋਂ ਵੀ ਵੱਧ ਗਿਆ। ਬਹੁਤ ਔਰੰਗੇ ਅਤੇ ਵਜੀਦੇ ਅੱਜ ਕੱਲ੍ਹ ਵੀ ਤੁਹਾਡੇ ਸਾਹਮਣੇ ਘੁੰਮ ਰਹੇ ਨੇ।
ਸ਼ਕਲਾਂ ਬਦਲ ਗਈਆਂ, ਰੂਹਾਂ ਬਦਲ ਗਈਆਂ, ਪਰ ਕੰਮ ਉਹੀ ਨੇ, ਪਹਿਲਾਂ ਨਾਲੋਂ ਵੀ ਖਤਰਨਾਕ ਹੋ ਗਏ। ਪਰ ਗੁਰੂ ਦਾ ਸਿੱਖ ਜਿਵੇਂ ਪਹਿਲਾਂ ਸਿਧਾਂਤਾਂ 'ਤੇ ਅਡਿੱਗ ਸੀਗਾ, ਬੰਦ ਬੰਦ ਕਟਵਾ ਜਾਂਦੇ ਸੀਗੇ, ਖੋਪੜੀਆਂ ਲੁਹਾ ਜਾਂਦੇ ਸੀਗੇ, ਪੁੱਠੀਆਂ ਖੱਲਾਂ ਲੁਹਾ ਲੈਂਦੇ ਸੀਗੇ, ਪਰ ਅੱਜ ਦੇ ਦੌਰ ਦੇ ਵਿੱਚ ਵੀ ਭਾਵੇਂ ਪਿਛਲੇ ਸਮਿਆਂ ਦੇ ਵਿੱਚ ਜਦੋਂ ਸ਼ਹਾਦਤਾਂ ਦਾ ਦੌਰ, ਜਿਹਨੂੰ ਕਾਲਾ ਦੌਰ, ਖਾੜਕੂਵਾਦ ਵੀ ਕਿਹਾ ਜਾਂਦਾ ਹੈ, ਉਸ ਸਮੇਂ ਵੀ ਕਈ ਕੁਝ ਇਸ ਤਰ੍ਹਾਂ ਦਾ ਹੋਇਆ। ਬਹੁਤ ਸਾਰੇ ਸਿੰਘਾਂ ਦੇ ਢਿੱਡਾਂ 'ਚੋਂ ਸਲਾਖਾਂ ਕੱਢੀਆਂ ਗਈਆਂ, ਜਿਉਂਦੇ ਬਾਲ ਦਿੱਤੇ ਗਏ ਰੂੰ ਦੇ ਖੰਭਿਆਂ ਦੇ ਵਿੱਚ। ਕਹਿਣ ਦਾ ਭਾਵ ਆ, ਸਿਧਾਂਤਕ ਜਿਹੜੀਆਂ ਕਮਜ਼ੋਰੀਆਂ ਹਾਣ ਕਰਕੇ ਕਿਸੇ ਸਮੇਂ ਜਲਾਦ ਹੋਰ ਸੀ, ਪਰ ਹੁਣ ਨੌਕਰੀ ਪੇਸ਼ਾ ਵੀ ਹੁੰਦੇ ਆ ਤੇ ਪੱਗਾਂ ਵਾਲੇ ਵੀ ਹੁੰਦੇ ਆ। ਸਮੇਂ ਦੇ ਨਾਲ ਫਰਕ ਪੈ ਜਾਂਦਾ ਹੈ। ਤੇ ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਸ਼ਰਧਾ ਦੇ ਫੁੱਲ ਭੇਟ ਕਰਨ ਜਾਂਦੇ ਹਾਂ, ਤਾਂ ਸਾਨੂੰ ਸੱਚੀ ਤੇ ਸੁੱਚੀ ਸ਼ਰਧਾ ਇਹੀ ਆ, ਸਾਰੇ ਲੀਡਰ ਜੇ ਦਿਲੋਂ ਸੁਹਿਰਦ ਆ, ਹੇਠਾਂ ਤੋਂ ਲੈ ਕੇ ਉੱਪਰ ਤੱਕ, ਤਾਂ ਮਨੁੱਖੀ ਅਧਿਕਾਰਾਂ ਦੀ ਕਦਰ ਕਰਨੀ ਉਹਨਾਂ ਦਾ ਫਰਜ਼ ਬਣਦਾ ਤੇ ਉਹਨਾਂ ਤੋਂ ਕਦਰ ਕਰਵਾਉਣੀ ਸਾਡਾ ਫਰਜ਼ ਬਣਦਾ, ਨਾ ਕਿ ਉਹਨਾਂ ਜ਼ੁਲਮਾਂ ਦੇ ਵਿੱਚ ਸਾਥ ਦੇਣਾ। ਸਰਹੰਦ ਦੀਆਂ ਖੂਨੀ ਦੀਵਾਰਾਂ ਤੇ ਚਮਕੌਰ ਦੀ ਗੜ੍ਹੀ ਤੁਹਾਨੂੰ ਇਹੀ ਆਵਾਜ਼ਾਂ ਮਾਰਦੀ ਆ ਵੀ ਤੁਸੀਂ ਮਨੁੱਖੀ ਅਧਿਕਾਰਾਂ ਤੇ ਰਾਖੀ ਲਈ ਤਾਂ ਅਡਿੱਗ ਹੋ ਜਾਓ। ਪਰ ਅੱਜ ਵੀ ਸਾਡੇ ਕੌਮੀ ਆਗੂ ਆਪਸ ਦੇ ਵਿੱਚ ਲੜ ਲੜ ਕੇ ਆਪਸ ਦੀਆਂ ਪੱਗਾਂ ਤਾਂ ਲੁਹਾ ਲੈਂਦੇ ਆ, ਪਰ ਉਹ ਗੁਰੂ ਦੇ ਪਾਏ ਹੋਏ ਸਿਧਾਂਤਾਂ ਦੇ, ਗੁਰੂ ਦੇ ਦੱਸੇ ਹੋਏ ਰਾਹਾਂ ਤੇ, ਉਹਨਾਂ ਕੰਡਿਆਲੀਆਂ ਰਾਹਾਂ ਤੇ ਚੱਲਣ ਤੋਂ ਗੁਰੇਜ਼ ਕਰਦੇ ਆ। ਤੇ ਮੈਂ ਤਾਂ ਇਹੀ ਅਰਦਾਸ ਕਰ ਸਕਦਾ ਵੀ ਗੁਰੂ ਪਾਤਸ਼ਾਹ ਮਨੁੱਖੀ ਅਧਿਕਾਰਾਂ ਦਾ ਘਾਣ ਕਰਨ ਵਾਲੇ ਲੋਕਾਂ ਨੂੰ ਵੀ ਮੱਤ ਬਖਸ਼ੇ, ਸੁਮੱਤ ਬਖਸ਼ੇ ਤੇ ਸਾਡੇ ਆਗੂਆਂ ਨੂੰ ਵੀ ਸੁਮੱਤ ਬਖਸ਼ੇ ਵੀ ਉਹ ਅਸਲ ਦੇ ਵਿੱਚ ਗੁਰੂ ਦੇ ਸਿਧਾਂਤ ਤੇ ਪਹਿਰਾ ਦੇਣਾ ਸਿੱਖ ਜਾਣ ਤੇ ਇੱਥੇ ਹਲੀਮੀ ਰਾਜ, ਬੇਗਮਪੁਰਾ ਰਾਜ ਤੇ ਜੋ ਤੁਸੀਂ ਅਰਦਾਸ ਦੇ ਵਿੱਚ ਮੰਗਦੇ ਹੋ, ਉਹ ਤਾਂ ਹੀ ਸੰਭਵ ਹੋਏਗਾ। ਆਸ ਕਰਦਾ ਹਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।